ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤ ਜੀ, ਅੱਜ ਆਪਾਂ ਵੇਖ ਰਹੇ ਹਾਂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੀ ਬਹੁਤ ਪਿਆਰੀ ਵੀਡੀਓ, ਬਹੁਤ ਪਿਆਰੀਆਂ ਪਿਕਚਰ ਨੇ। ਵਾਹਿਗੁਰੂ ਜੀ ਕਿਰਪਾ ਕਰਨ, ਸਾਰਿਆਂ ਨੂੰ ਹੀ ਸੁੱਖ ਸ਼ਾਂਤੀ ਔਰ ਘਰ ਵਿੱਚ ਪਿਆਰ ਬਖਸ਼ਿਸ਼ ਕਰਨ ਤੇ ਕੰਮਾਂ ਕਾਰਾਂ ਵਿੱਚ ਵਾਧਾ ਕਰਨ, ਕਿਰਪਾ ਕਰਨ, ਸਾਰਿਆਂ ਹੀ ਖੁਸ਼ ਰਹਿਣ ਆਪਣੇ ਘਰਾਂ ਵਿੱਚ, ਸਾਰੇ ਹੀ ਆਪਣੇ ਫੈਮਿਲੀ ਵਿੱਚ ਰਲ ਮਿਲ ਕੇ ਰਹਿਣ। ਵਾਹਿਗੁਰੂ ਜੀ ਕਿਰਪਾ ਕਰਨ, ਆਪਣੇ ਚਰਨਾਂ ਕਮਲਾਂ ਦਾ ਪਿਆਰ ਸਾਰਿਆਂ ਨੂੰ ਹੀ ਬਖਸ਼ਿਸ਼ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਫਤਿਹ ਦਾ ਜਵਾਬ ਫਤਿਹ ਵਿੱਚ ਦਿਆ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਹੁਣ ਸ਼ਬਦ ਗਾਇਨ ਕਰਦੇ ਹਾਂ। ਸਾਸਾਂ ਦਾ ਭਰੋਸਾ ਕੋਈ ਨਾ, ਨਾਮ ਜਪ ਲੈ ਜਿੰਦੇ ਮਨ ਮੇਰਿਆ। ਸਾਸਾਂ ਦਾ ਭਰੋਸਾ ਕੋਈ ਨਾ, ਸਾਸਾਂ ਦਾ ਭਰੋਸਾ ਕੋਈ ਨਾ, ਨਾਮ ਜਪ ਲੈ ਮਨਾ ਮੇਰਿਆ। ਸਾਸਾਂ ਦਾ ਭਰੋਸਾ ਕੋਈ ਨਾ, ਨਾਮ ਜਪ ਲੈ, ਨਾਮ ਜਪ ਲੈ ਮਨਾ ਤੂੰ ਮੇਰਿਆ। ਸਾਸਾਂ ਦਾ ਭਰੋਸਾ ਕੋਈ ਨਾ, ਨਾਮ ਜਪ ਲੈ ਮਨਾ ਤੂੰ ਮੇਰਿਆ। ਸਾਸਾਂ ਦਾ ਭਰੋਸਾ ਕੋਈ ਨਾ, ਨਾਮ ਜਪ ਲੈ ਜਿੰਦੇ ਮਨ ਮੇਰਿਆ। ਸਾਸਾਂ ਦਾ ਭਰੋਸਾ ਕੋਈ ਨਾ। ਵਾਹਿਗੁਰੂ ਜੀ, ਇਹ ਵੀ ਸ਼ਬਦ ਬਹੁਤ ਪਿਆਰਾ ਵੇ। ਜਿਹੜੇ ਆਪਾਂ ਕਹਿੰਦੇ ਆ ਨਾ ਕਿ ਸਾਡੀ ਕਿਹੜਾ ਹਾਲੇ ਉਮਰ ਹੈ ਵਾਹਿਗੁਰੂ ਨਾਮ ਜਪਣ ਦੀ, ਜਦੋਂ ਬੁੱਢੇ ਹੋਵਾਂਗੇ ਉਦੋਂ ਜਪਾਂਗੇ। ਇਸੇ ਕਰਕੇ ਸ਼ਬਦ ਵੀ ਇਸੇ ਮੈਚ ਕੇ ਮੈਚਿੰਗ ਹੈ ਕਿ ਕਿ ਜੇ ਕਿ ਸਾਸਾਂ ਦਾ ਭਰੋਸਾ ਨਹੀਂ ਹੈਗਾ, ਕਿਹੜੇ ਵੇਲੇ ਸਾਸ ਨਿਕਲ ਜਾਣੇ ਆ। ਇਸੇ ਕਰਕੇ ਆਪਣੇ ਜਨਮ ਨੂੰ ਸਫਲਾ ਕਰਨ ਵਾਸਤੇ ਨਾਮ ਜਪਿਆ ਕਰੋ ਵਾਹਿਗੁਰੂ ਜੀ ਦਾ, ਬਹੁਤ ਜ਼ਰੂਰੀ ਆ। ਵਾਹਿਗੁਰੂ ਜੀ ਤੋਂ ਬਿਨਾਂ ਤੇ ਆਪਾਂ ਕੁਛ ਕਾਸੇ ਜੋਗੇ ਨਹੀਂ ਹੈਗੇ, ਕੁਛ ਵੀ ਨਹੀਂ ਹੈਗੇ ਵਾਹਿਗੁਰੂ ਤੋਂ ਬਿਨਾਂ ਤੇ। ਵਾਹਿਗੁਰੂ ਜੀ ਕਿਰਪਾ ਕਰਿਓ ਸਾਰਿਆਂ ਤੇ ਹੀ। ਆਪਾਂ ਵਾਹਿਗੁਰੂ ਜੀ ਦਾ ਮੂਲ ਮੰਤਰ ਕਰਦੇ ਹਾਂ।
ਹੋ ਸਕਦਾ ਹੈ ਤੇ ਸਾਰੇ ਹੀ ਨਾਲ ਬੋਲਿਓ ਪਿਆਰੀ ਸਾਧ ਸੰਗਤ ਜੀ। ਸਤਿਨਾਮ ਵਾਹਿਗੁਰੂ, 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 ਸਤਿਨਾਮ ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤ ਜੀ, ਵੀਡੀਓ ਨੂੰ ਪੂਰਾ ਦੇਖਿਆ ਕਰੋ ਤੇ ਜੇ ਵੀਡੀਓ ਤੁਹਾਨੂੰ ਵਧੀਆ ਲੱਗਦੀ ਏ ਤੇ ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ, ਕਿਉਂਕਿ ਹਰ ਵੀਡੀਓ ਵਿੱਚ ਕੁਛ ਨਾ ਕੁਛ ਸਿੱਖਣ ਨੂੰ ਜ਼ਰੂਰ ਮਿਲਦਾ ਏ। ਵਾਹਿਗੁਰੂ ਜੀ ਤੁਹਾਡੇ ਤੇ ਵੀ ਮਿਹਰ ਭਰਿਆ ਹੱਥ ਰੱਖੇ, ਤੁਹਾਡੀਆਂ ਸਾਰੀਆਂ ਅਧੂਰੀਆਂ ਖਾਸਾਂ ਪੂਰੀਆਂ ਕਰੇ ਵਾਹਿਗੁਰੂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।